ਸਤਿ ਸ੍ਰੀ ਅਕਾਲ ਬਾਬਿਓ, ਕੀ ਹਾਲ ਚਾਲ ਨੇ? ਲੋ ਜੀ, ਅੱਜ ਆਪਾਂ ਲੱਗੇ Gahir ਨੌਂ ਸੌ ਇਕਤਾਲੀ ਨੂੰ ਧੋਣ। ਆ ਆਪਣਾ ਫੋਰਮੈਨ ਬੱਬੂ ਹਰਿਆਊ ਵਾਲਾ ਤੇ ਪਰਾਂ ਜੋਗੇ ਵਾਲਾ ਸ਼ਨੀ ਤੇ ਲਾਗੇ ਧੋਣ ਮਿੱਤਰੋ। ਫੇਰ ਚੱਲਾਂਗੇ ਆਪਾਂ ਗੁਜਰਾਤ ਜੀਰੀ ਤੇ ਲੈ ਕੇ। ਐਨ ਸਰਾ ਕੰਮ ਕਰਾਇਆ ਪਿਆ ਕਹਿੰਦੇ, ਐਨ ਲਾਗੇ ਜਮਾ ਰੇਤਾ ਰਾਵਾ ਕੱਢਣਾ ਫੋਰਮੈਨ ਹੁਰੀ। ਦੇਖੋ ਮਾਰਦਾ ਪਾਣੀ ਮੁੰਡਾ ਐਨ ਸਦ ਕੇ ਬਾਲਟੀਆਂ ਨਾਲ ਨਵਾਉਣੇ ਆ ਹੁਣ ਇਹਨੂੰ Gahir ਨੌਂ ਸੌ ਇਕਤਾਲੀ ਵਾਲੇ। ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰੋ ਇੰਸਟਾ ਤੇ, YouTube ਤੇ। ਦੇਖੋ Gahir ਨੌਂ ਸੌ ਇਕਤਾਲੀ ਰੇਤਾ ਬਹੁਤ ਨਿਕਲਦਾ ਦੋਸਤੋ। ਸੀਲਡਾ ਆਪਾਂ ਨੇ ਲਾ ਕੇ ਧਰਤੀਆਂ ਘਰੇ ਮਿੱਤਰੋ। ਤੇ ਹੁਣ ਚੱਲੂ ਰਾਣੀ ਸੁੰਦਰਾ ਗੁਜਰਾਤ ਦੇ ਵਿੱਚ। ਥ੍ਰੈਸ਼ਰ ਵੀ ਬਦਲਤਾ ਆਪਾਂ ਨੇ, ਜੀਰੀ ਵਾਲਾ ਪਾਤਾ। ਹੁਣ ਆਊਗੀ ਸਾਲ ਬਾਅਦ ਪਿੰਡ। ਪਾਤਾ ਸਰਫ ਬੱਬੂ ਨੇ, ਐਨ ਸਰਾ ਕੰਮ ਕਰਾਤਾ। ਮੈਂ ਕਹਿੰਦਾ ਦੋਸਤੋ, ਇੰਜਣ ਉਂਜਣ ਦਾ ਰੇਤਾ ਰਾਵਾ ਸਭ ਲਾਹਾਂਗੇ ਅੱਜ, ਗੱਲ ਬਣਾ ਦਾਂਗੇ ਮਸ਼ੀਨ ਦੀ।